ਨਾਮ ਤੁਹਾਡਾ?
ਵਿੱਕੀ ਸਰ ਜੀ ਨਾਮ।
ਕਿਹੜਾ ਪਿੰਡ ਹੈ?
ਰਤਰ ਛਤਰ।
ਭਾਜੀ, ਇਹ ਕਿੱਦਾਂ ਢੱਠਿਆ ਤੁਹਾਡਾ ਹੋ ਗਿਆ?
ਸਰ ਜੀ, ਜਦੋਂ ਤੁਸੀਂ ਟੁੱਟੀ ਹੈ, 5-5 ਫੁੱਟ ਪਾਣੀ ਤੋਂ ਡਿੱਗਣਾ ਚਾਲੂ ਹੋ ਗਿਆ। ਮਿੰਟੋ ਮਿੰਟ ਪਾਣੀ ਜਿਹੜਾ 7-8 ਫੁੱਟ, 10 ਫੁੱਟ ਹੋ ਗਿਆ ਵਾ। ਉਹਦੇ ਨਾਲ ਤੇ ਤੇੜਾਂ ਤੂੜਾਂ ਖਾਣੇ ਚਾਲੂ ਗਏ, ਸਮਾਨ ਕੱਢਣਾ ਚਾਲੂ ਕੀਤਾ। ਅੱਧਾ ਸਮਾਨ ਨਿਕਲਿਆ, ਅੱਧਾ ਨਹੀਂ ਨਿਕਲਿਆ, ਸੋਫਾ ਸਾਫਾ ਸਾਰਾ ਰੁੜ ਗਿਆ, ਉਹਦੇ ਨਾਲ ਢੱਠਾ ਹੈ।
ਕਿੱਦਾਂ ਬਣਾਇਆ ਸੀ? ਬੜੀ ਮਿਹਨਤ ਲੱਗ ਗਈ।
ਹਾਂਜੀ ਸਰ ਜੀ, ਬੜੀ ਮਿਹਨਤ ਲਾ ਕੇ ਘਰ ਬਣਿਆ ਜੀ। ਲੇਬਰ ਕਰਕੇ, ਲੇਬਰ ਨਾਲ ਘਰ ਬਣਾਉਣਾ ਤੁਹਾਨੂੰ ਪਤਾ ਬੜਾ ਔਖਾ ਵਾ। ਥੋੜ੍ਹੇ ਥੋੜ੍ਹੇ ਪੈਸੇ ਕਿਸੇ ਕੋਲ ਲਾਇਆ, ਉਹਦੇ ਕੋਲ ਲਾਇਆ, ਉਹਦੇ ਕੋਲ ਲਾਇਆ, ਫਿਰ ਉਹਦੇ ਲਾਹੁਣੇ ਪੈਸੇ ਬੜੇ ਔਖੇ।
ਕੀ ਕੰਮ ਕਰਦੇ ਜੀ ਤੁਸੀਂ?
ਉਹ ਲੇਬਰ ਹੀ ਇਦਾਂ ਹੀ, ਕਦੀ ਕਿਤੇ ਦਿਹਾੜੀ ਲਾ ਲਈ, ਕਦੀ ਮਜ਼ਦੂਰੀ।
ਮਜ਼ਦੂਰੀ? ਬੜੇ ਚਾਵਾਂ ਨਾਲ ਬਣਾਇਆ ਹੈ।
ਹਾਂਜੀ, ਕਿਆ ਘਰ ਤੇ ਕੋਈ ਵੀ ਬੰਦਾ ਬਣਾਉਂਦਾ, ਚਾਵਾਂ ਨਾਲ ਬਣਾਉਂਦਾ ਜੀ।
ਜਦੋਂ ਢੱਠਿਆ ਸਾਹਮਣੇ, ਫਿਰ ਕੀ ਹਾਲਾਤ ਹੋਏ?
ਫੇਰ ਕੀ ਹੋਣਾ ਜੀ, ਵੇਖੋ ਜੀ, ਰੋਣ ਤੇ ਹੁੰਦਾ ਹੀ, ਹੁਣ ਕਰ ਕੀ ਲੈਣਾ।
ਕਿਉਂਕਿ ਗਰੀਬ ਬੰਦੇ ਨੇ ਤਾਂ ਇੱਕ ਇੱਕ ਰੁਪਈਆ ਜੋੜ ਕੇ ਮਕਾਨ ਬਣਾਇਆ ਹੁੰਦਾ।
ਹਾਂਜੀ, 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 ਬੜਾ ਔਖਾ ਘਰ ਬਣਦਾ ਹੈ ਸਰ ਜੀ, ਬੜਾ।
ਪਰਿਵਾਰ ਚ ਕੌਣ ਕੌਣ?
ਪਰਿਵਾਰ 'ਚ ਅਸੀਂ ਤੇ ਵਾਹਵਾ ਜੀ ਹਾਂ, ਵਿੱਚ ਭਰਾਵਾਂ ਦੇ ਮੁੰਡੇ ਨਿਆਣੇ ਨੂਣੇ, ਉਹਨਾਂ ਦੇ ਘਰ ਅਲੱਗ ਅਲੱਗ ਆ, ਕੋਲ ਨਾਲ ਸਿੱਧੇ। ਅਸੀਂ ਆਪਣੇ ਪਰਿਵਾਰ ਦੇ ਵਿੱਚ ਦੋ ਬੱਚੇ।
ਫਿਰ ਜਦੋਂ ਢੱਠਿਆ, ਕਿੰਨਾ ਕੁ ਪਾਣੀ ਸੀ ਇੱਥੇ?
ਪਾਣੀ ਤੇ ਘੱਟੋ ਘੱਟ 8-9 ਫੁੱਟ ਹੋ ਗਿਆ ਸੀ।
ਸਮਾਨ ਵੀ ਕੱਢਣ ਦਾ ਟਾਈਮ ਮਿਲਿਆ ਕਿ ਨਹੀਂ ਮਿਲਿਆ?
ਸਮਾਨ ਨਿਕਲੇ ਕੋਈ ਤੇ ਬੈੱਡ ਬੁੱਡ ਹੀ ਨਿਕਲੇ ਜੇ, ਤੇ ਬਾਕੀ ਖਾਸ ਨਿੱਕਾ ਮੋਟਾ ਸਮਾਨ ਨਿਕਲਿਆ, ਮੋਟਾ ਮੋਟਾ ਨਿਕਲਿਆ, ਅਲਮਾਰੀ ਕੱਢ ਲਈ, ਬੈੱਡ ਕੱਢ ਲਿਆ ਬਸ। ਉਹ ਵੀ ਬਾਹਰ ਕੱਢਦੇ ਕੱਢਦੇ ਖਰਾਬ ਹੋ ਗਿਆ, ਕੋਈ ਟੁੱਟ ਗਿਆ, ਭੱਜ ਗਿਆ, ਕਾਹਲੀ ਕਾਹਲੀ ਨਾਲ ਕੱਢਿਆ।
ਇਹ ਤਾਂ ਰਹਿਣ ਯੋਗ ਵੀ ਨਹੀਂ ਰਿਹਾ ਹੁਣ।
ਨਹੀਂ ਜੀ ਸਰ, ਨਹੀਂ ਰਹਿਣ ਜੋਗਾ ਨਹੀਂ। ਇਹ ਸਾਰਾ ਬਣਾਉਣਾ ਪਏਗਾ, ਜੇ ਕਿਸੇ ਦੀ ਆਸ ਮੁਰਾਦ ਕੋਈ ਸੁਣ ਲਈ ਤੇ ਸਾਂਝ ਬਣ ਜੇ।
ਕਿਉਂਕਿ ਦੁਬਾਰਾ ਤਾਂ ਪੈਸੇ ਜੁੜਨੇ ਨਹੀਂ।
ਨਹੀਂ ਜੀ, ਇੰਨੇ ਪੈਸੇ ਨਹੀਂ, ਇਹ ਤੇ ਬੜਾ ਟਾਈਮ ਲੱਗ ਜਾਏਗਾ ਬਣਾਉਂਦੇ।
ਕੀ ਕਹਿਣਾ ਚਾਹੁੰਦੇ ਹੋ ਪੰਜਾਬੀ ਨੌਜਵਾਨ ਜਿਹੜੇ ਬਾਹਰ ਬੈਠੇ ਆ, ਬਹੁਤ ਜ਼ਿਆਦਾ ਮਦਦ ਪੰਜਾਬੀਆਂ ਦੀ ਕਰਦੇ ਪਏ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਇਹ ਕਹਿਣਾ, ਜਿੰਨੇ ਤੁਹਾਡੇ ਕੇ ਗਰੀਬ ਦੀ ਕੋਈ ਆਵਾਜ਼ ਸੁਣਦਾ ਤੇ ਜੇ ਮਦਦ ਕਰ ਸਕਦੇ ਤੇ ਕਰ ਲੈਣ।
ਕੋਈ ਮੋਬਾਈਲ ਨੰਬਰ ਹੈਗਾ?
ਮੋਬਾਈਲ ਨੰਬਰ ਹੈਗਾ ਜੀ।
ਦੱਸੋ ਉਹਦਾ ਨੰਬਰ।
ਆਪਣੇ ਸੀ ਸਰ?
ਹਾਂਜੀ।
ਮੇਰਾ ਨੰਬਰ ਜੀ 77103 86240।
ਕੀ ਨਾਮ ਤੁਹਾਡਾ?
ਮੇਰਾ ਨਾਮ ਪ੍ਰਵੀਨ ਜੀ।
ਪ੍ਰਵੀਨ ਜੀ, ਮਕਾਨ ਤੁਹਾਡਾ ਹੈ? ਕਿਸ ਤਰ੍ਹਾਂ ਬਣਾਇਆ ਸੀ?
ਹਾਂਜੀ, ਆਹ ਸਾਡਾ।
ਕਿਉਂਕਿ ਤੁਹਾਡੇ ਘਰ ਵਾਲੇ ਦੱਸਿਆ ਮਜ਼ਦੂਰੀ ਕਰ ਕਰ ਬਣਾਇਆ।
ਹਾਂਜੀ ਸਰ, ਇਹ ਵੀ ਮਜ਼ਦੂਰੀ ਕਰਦੇ ਆ ਤੇ ਮੈਂ ਵੀ ਕਿਸੇ ਦੇ ਘਰ ਕੰਮ ਕਰਦੀ ਸਰ, ਤੇ ਇੱਦਾਂ ਥੋੜ੍ਹੇ ਥੋੜ੍ਹੇ ਪੈਸੇ ਜੋੜ ਜੋੜ ਕੇ ਘਰ ਬਣਾਇਆ।
ਪਰ ਤੁਸੀਂ ਵੀ ਮਜ਼ਦੂਰੀ ਕਰਦੇ ਹੋ? ਕਿੰਨਾ ਕੁ ਔਖਾ ਹੋ ਜਾਂਦਾ ਫਿਰ ਜਦੋਂ ਰੁਪਈਆ ਰੁਪਈਆ ਜੋੜਿਆ ਹੈ ਤੇ?
ਸਰ, ਤੁਹਾਨੂੰ ਪਤਾ ਹੀ ਹੈ, ਇੰਨੀ ਮਹਿੰਗਾਈ ਵਿੱਚ ਤੇ ਰੋਟੀ ਨਹੀਂ ਪੂਰੀ ਹੁੰਦੀ, ਘਰ ਕਿੱਥੋਂ ਬਣਨਾ?
ਲੋਕਾਂ ਨੇ ਮਦਦ ਵੀ ਕੀਤੀ ਸੀ ਜਦੋਂ ਮਕਾਨ ਬਣਿਆ?
ਨਾ, ਮੈਂ ਕਿਸੇ ਕੋਲ ਵੀ ਸਰ ਕੰਮ ਕਰਦੀ ਤੇ ਉਹਨਾਂ ਕੋਲ ਪੈਸੇ ਚੁੱਕਦੀ।
ਕੰਮ ਕੀ ਕਰਦੇ ਸੀ?
ਝਾੜੂ ਪੋਚਾ ਲਾਉਂਦੇ ਆ।
ਲੱਗਦਾ ਦੁਬਾਰਾ ਬਣ ਸਕੇਗਾ ਮਕਾਨ?
ਨਹੀਂ।
ਜਦੋਂ ਢੱਠਿਆ ਉਦੋਂ ਕੀ ਹਾਲਾਤ ਸੀ?
ਸਰ, ਉਹ ਟਾਈਮ ਤੇ ਮੈਂ ਬਹੁਤ ਰੋਈ ਹਾਂ ਤੇ ਮੇਰੇ ਭਈਆ ਦਾ ਫੋਨ ਵੀ ਆਇਆ ਤੇ ਮੈਂ ਦੱਸਿਆ, ਭਈਆ ਮੇਰਾ ਘਰ ਟੁੱਟ ਗਿਆ। ਕਹਿੰਦੇ ਕੋਈ ਨੀ, ਹੌਸਲਾ ਰੱਖ, ਆਪੇ ਰੱਬ ਬਣਾਉਣ ਵਾਲਾ ਵਾ ਪਰਮੇਸ਼ਰ ਹੀ।
ਕਿੰਨੇ ਚਿਰ ਬਾਅਦ ਮਕਾਨ ਬਣਾਇਆ ਸੀ ਤੁਸੀਂ ਆਪਣਾ?
ਇਹ ਮੈਂ 15 ਸਾਲ ਹੋ ਗਏ ਮੈਨੂੰ ਆਈ ਨੂੰ, ਜਦੋਂ ਦੀ ਮਿਹਨਤ ਮਜ਼ਦੂਰੀ ਕਰਦੀ ਹਾਂ।
ਤਾਂ ਘਰ ਬਣਿਆ ਸੀ?
ਹਾਂਜੀ।
ਹੁਣ ਮਕਾਨ ਉਹ ਨਹੀਂ ਰਿਹਾ।
ਮਨ 'ਚ ਫਿਰ ਕਿੱਦਾਂ ਦਾ ਆਉਂਦਾ? ਜਿਹੜੀ ਮਿਹਨਤ ਕੇ ਰੁਪਈਆ ਰੁਪਈਆ ਜੋੜ ਕੇ ਮਕਾਨ।
ਸਰ, ਉਹ ਤੁਹਾਨੂੰ ਪਤਾ ਦੱਸਣ ਹੀ ਡਿਆ ਵੀ ਇੰਨਾ ਔਖਾ ਆ ਵੀ ਸਾਡੀ ਰੋਟੀ ਵੀ ਜਿਹੜੀ ਪੂਰੀ ਨਹੀਂ ਹੁੰਦੀ।
ਅੱਜ ਕੱਲ੍ਹ ਮਹਿੰਗਾਈ ਦੇ ਦੌਰ 'ਚ ਰੋਟੀ ਵੀ ਕਰਦੀ, ਮਕਾਨ ਕਿਸ ਤਰ੍ਹਾਂ ਬਣੇਗਾ ਤੁਹਾਡਾ?
ਹਾਂਜੀ, ਮੈਂ ਦੱਸਣ ਡਈ ਆ ਵੀ ਸਾਡੀ ਰੋਟੀ ਨਹੀਂ ਪੂਰੀ ਹੁੰਦੀ ਤੇ ਘਰ ਕਿੱਥੋਂ ਬਣਾਵਾਂਗੇ?
ਕੀ ਕਹਿਣਾ ਚਾਹੁੰਦੇ ਸਮਾਜ ਸੇਵਕ ਜਿਹੜੇ ਪੰਜਾਬ 'ਚ ਬਹੁਤ ਜ਼ਿਆਦਾ ਕਮੀ?
ਮੈਂ ਇਹੋ ਜੇ ਕੋਈ ਮਦਦ ਕਰ ਦੇਗਾ ਤਾਂ ਠੀਕ ਹੈ, ਨਹੀਂ ਤੇ ਫਿਰ ਘਰ ਜਿਹੜਾ ਇਦਾਂ ਹੀ ਰਹੇਗਾ।
ਪਹਿਲਾਂ ਕਿਰਾਏ ਤੇ ਰਹਿੰਦੇ ਸੀ ਮਕਾਨ ਤੋਂ ਪਹਿਲਾਂ ਕਿਤੇ?
ਨਹੀਂ ਨਹੀਂ, ਇਸੇ ਇੱਕੋ ਹੀ ਪਹਿਲਾ ਕਮਰਾ ਸੀ ਸਾਡਾ, ਉਸ ਵਿੱਚ ਸਾਰਾ ਪਰਿਵਾਰ ਰਹਿੰਦਾ ਹੈ। ਫਿਰ ਆਪਾਂ ਅਗਲਾ ਕਮਰਾ ਬਣਾਇਆ, ਫਿਰ ਸਾਡੇ ਸੱਸ ਸਹੁਰੇ ਨੇ ਬਣਾਇਆ।
ਦੇਖਿਆ ਉਹ ਭਾਂਡੇ ਵੀ ਤੁਹਾਡੇ ਇੱਦਾਂ ਖਿਲਰੇ ਦੇ ਕੱਪੜੇ ਦੇ।
ਹਾਂਜੀ, ਸਭ ਕੁਝ।
ਨਿਕਲੇ ਨਹੀਂ ਸਮਾਨ ਅੰਦਰ ਬਾਹਰ?
ਨਹੀਂ, ਇਹ ਮੋਟਾ ਮੋਟਾ ਸਮਾਨ ਕੱਢਿਆ, ਬਾਕੀ ਕੁਝ ਨਹੀਂ।